ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੇ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਖਬਰ balachour ਦੇ ਪਿੰਡ ਗੜੀ ਕਾਨੂੰਗੋ ਤੋਂ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਇੱਕ ਬਜ਼ੁਰਗ ਜਿਨ੍ਹਾਂ ਦੀ ਉਮਰ 58 ਸਾਲ ਸੀ, ਨਾਮ ਧਰਮਵੀਰ ਸੀ, ਜੋ ਕਿ ਆਪਣੇ ਘਰ ਦੇ ਬਾਹਰ ਝਾੜੂ ਮਾਰ ਰਹੇ ਸਨ ਤਾਂ ਇੱਕ ਗੱਡੀ ਜਿਹੜੀ ਕਿ ਦਿੱਲੀ ਤੋਂ ਆ ਰਹੀ ਸੀ, ਜਿਸ ਨੇ ਫਗਵਾੜੇ ਜਾਣਾ ਸੀ, ਜੋ ਕਿ ਜਦ ਘਟਨਾ ਵਾਲੀ ਸਥਾਨ ਦੇ ਕੋਲ ਪਹੁੰਚਦੀ ਹੈ ਤਾਂ ਗੱਡੀ ਬੇਕਾਬੂ ਹੋ ਜਾਂਦੀ ਹੈ, ਤੇਜ਼ ਰਫ਼ਤਾਰ ਕਰਕੇ ਬੇਕਾਬੂ ਹੋ ਜਾਂਦੀ ਹੈ ਅਤੇ ਆਪਣੇ ਘਰ ਦੇ ਬਾਹਰ ਝਾੜੂ ਮਾਰ ਰਹੇ ਬਜ਼ੁਰਗ ਧਰਮਵੀਰ ਹੋਣਾ ਨਾਲ ਜਾ ਕੇ ਟਕਰਾ ਜਾਂਦੀ ਹੈ, ਜਿਸ ਦੇ ਕਰਕੇ ਧਰਮਵੀਰ ਹੋਣਾ ਦੀ ਮੌਤ ਹੋ ਗਈ। ਮੌਕੇ ਤੇ ਉਹਨਾਂ ਦਾ ਪੁੱਤਰ ਮੰਗਾ ਪਹੁੰਚਦਾ, ਜੋ ਕਿ ਕਾਰ ਸਵਾਰ ਜਿਹੜੇ ਵਿਅਕਤੀ ਹੈ ਉਹਨਾਂ ਅੱਗੇ ਗੁਹਾਰ ਲਗਾਉਂਦਾ ਹੈ ਕਿ ਉਹ ਉਹਨਾਂ ਦੇ ਪਿਤਾ ਨੂੰ ਗੱਡੀ ਵਿੱਚ ਲੰਮਿਆਂ ਪਾ ਕੇ ਹਸਪਤਾਲ ਲੈ ਕੇ ਜਾਣ, ਤਾਂ ਉਹ ਕਹਿੰਦੇ ਜਿੰਨੀ ਦੇਰ ਨੂੰ ਉਹ ਭੱਜ ਕੇ ਆਪਣੇ ਘਰੋਂ ਗੱਡੀ ਲੈ ਕੇ ਆਉਂਦੇ ਆ, ਉਨੀ ਦੇਰ ਨੂੰ ਜਿਹੜੇ ਗੱਡੀ ਵਿੱਚ ਸਵਾਰ ਵਿਅਕਤੀ ਸਨ ਉਹ ਫਰਾਰ ਹੋ ਜਾਂਦੇ ਆ। ਪੂਰੀ ਘਟਨਾ ਜਿਹੜੀ ਹੈ ਇਹ ਸੀਸੀਟੀਵੀ ਕੈਮਰੇ ਵਿੱਚ ਆ ਗਈ ਹੈ ਔਰ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਾਦਸਾ ਜਿਹੜੀ ਗੱਡੀ ਬੇਕਾਬੂ ਹੋਣ ਕਰਕੇ ਇੱਕ ਬਜ਼ੁਰਗ ਜੋ ਕਿ ਆਪਣੇ ਘਰ ਦੇ ਬਾਹਰ ਝਾੜੂ ਮਾਰ ਰਹੇ ਸਨ ਉਹਨਾਂ ਨਾਲ ਕਾਰ ਟਕਰਾਉਂਦੀ ਹੈ, ਤਾਂ ਜ਼ਿੰਮੇਵਾਰੀ ਤਾਂ ਇੱਕ ਬਣਦੀ ਹੈ ਕਾਰ ਚਾਲਕ ਦੀ ਕਿ ਪੀੜਤ ਧਿਰ ਦੀ ਮਦਦ ਕਰਦੇ, ਗੱਡੀ ਵਿੱਚ ਬਜ਼ੁਰਗ ਨੂੰ ਪਾਉਂਦੇ, ਇਮੀਡੀਏਟਲੀ ਹਸਪਤਾਲ ਲੈ ਕੇ ਜਾਂਦੇ, ਆਪਣੇ ਵੱਲੋਂ ਕੋਸ਼ਿਸ਼ ਕਰਦੇ ਤਾਂ ਜੋ ਉਹਨਾਂ ਦੀ ਜਾਨ ਬਚਾਈ ਜਾਂਦੀ। ਲੇਕਿਨ ਪੀੜਤ ਦੇ ਪੁੱਤਰ ਦੇ ਕਹਿਣ ਦੇ ਮੁਤਾਬਕ, ਮ੍ਰਿਤਕ ਦੇ ਪੁੱਤਰ ਦੇ ਕਹਿਣ ਦੇ ਮੁਤਾਬਕ, ਟੱਕਰ ਹੋਣ ਤੋਂ ਬਾਅਦ, accident ਹੋਣ ਤੋਂ ਬਾਅਦ, ਹਾਦਸਾ ਹੋਣ ਤੋਂ ਬਾਅਦ ਜਿਹੜੇ ਕਾਰ ਚਾਲਕ ਸਨ ਉਹ ਫਰਾਰ ਹੋ ਗਏ, ਮੌਕੇ ਤੋਂ ਭੱਜ ਗਏ ਔਰ ਜਦ ਤੱਕ ਉਹਨਾਂ ਦਾ ਪੁੱਤ ਗੱਡੀ ਕੱਢ ਕੇ ਆਪਣੇ ਪਿਤਾ ਨੂੰ ਹਸਪਤਾਲ ਵੱਲ ਲੈ ਕੇ ਜਾਂਦਾ ਹੈ ਤਦ ਤੱਕ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦਿਖਾ ਲਈ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਲੱਗਿਆ ਇੱਕ ਹਾਦਸਾ ਹੋਇਆ ਜਿਸ ਕਰਕੇ ਹਾਦਸੇ ਵਿੱਚ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ, ਜਾਣਕਾਰੀ ਸਾਂਝੀ ਕਰਿਓ।
ਉਹ ਰੋਜ਼ਾਨਾ ਦੀ ਤਰ੍ਹਾਂ ਜੀ ਸਵੇਰ ਨੂੰ ਇੱਥੇ ਝਾੜੂ ਲਗਾ ਰਹੇ ਸੀਗੇ ਤਾਂ ਇੱਕ ਗੱਡੀ ਜੋ ਕਿ ਚੰਡੀਗੜ੍ਹ ਸਾਈਡ ਤੋਂ ਆਈ ਬੜੀ ਤੇਜ਼ ਸਪੀਡ ਦੇ ਨਾਲ, ਤੇ ਉਹ ਆਪਣਾ ਸੰਤੁਲਨ ਬਹੁਤ ਤੇਜ਼ ਸਪੀਡ ਦੇ ਵਿੱਚ ਸੀਗੀ, ਜਿਹਦਾ ਸੰਤੁਲਨ ਵਿਗੜਿਆ ਤੇ ਉਹ ਮੇਰੇ ਫਾਦਰ ਸਾਹਿਬ ਦੇ ਵਿੱਚ ਟਕਰਾਈ ਤੇ ਉਹਨਾਂ ਦੀ ਡੈਥ ਹੋ ਗਈ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ?
ਇਹ 6 ਵਜੇ ਵੱਜ ਕੇ 6 ਵੱਜ ਕੇ 3-4 ਮਿੰਟ ਦੇ ਉੱਤੇ ਦਾ ਟਾਈਮ ਸੀਗਾ ਜੀ, ਸਵੇਰ ਦਾ।
ਡੈਡੀ ਦਾ ਨਾਮ ਕੀ ਹੈ?
ਡੈਡੀ ਦਾ ਨਾਮ ਧਰਮਵੀਰ ਹੈ ਜੀ, ਸਨ ਆਫ ਦੇਵੀਦਾਸ ਜੀ, ਮਹਿਤਪੁਰ ਲੱਦਣੀ ਤੋਂ ਜੀ।
ਸਾਨੂੰ ਲੱਦਣੀ ਜੀ।
ਲੱਦਣੀ।
ਤੇ ਹੁਣ ਰਹਿੰਦੇ ਆਪਾਂ ਗੜੀ ਗੜੀ? ਹਾਂਜੀ।
ਹਾਂਜੀ, ਰਹਿੰਦੇ ਗੜੀ ਕਾਨੂੰਗੋ।
ਤੇ ਕੀ ਇਹ ਵਾਰਦਾਤ ਸਾਰੀ ਸੀਸੀਟੀਵੀ ਵਿੱਚ ਕੈਦ ਹੋਈ ਹੈ?
ਹਾਂਜੀ, ਸਾਰੀ ਵਾਰਦਾਤ ਸੀਸੀਟੀਵੀ ਚ ਕੈਦ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ।
ਗੱਡੀ ਮਤਲਬ ਕਿੱਥੋਂ ਆ ਰਹੀ ਸੀ ਗੱਡੀ?
ਗੱਡੀ ਦਿੱਲੀ ਤੋਂ ਆ ਰਹੀ ਸੀ ਜੀ, ਫਗਵਾੜੇ ਜਾਣਾ ਸੀਗਾ ਜੀ।
ਕਿੰਨੇ ਜਣੇ ਸਵਾਰ ਸੀਗੇ?
ਗੱਡੀ 'ਚ ਤਿੰਨ ਤੋਂ ਚਾਰ ਜਾਣੇ ਸਵਾਰ ਸੀਗੇ ਜੀ।
ਕੋਈ ਕੋਆਪਰੇਟ ਕੀਤਾ ਉਹਨਾਂ ਨੇ ਤੁਹਾਡੇ ਨਾਲ?
ਮੈਂ ਉਹਨਾਂ ਨੂੰ ਕਿਹਾ ਜੀ ਕਿ ਮੇਰੇ ਨਾਲ ਮੇਰਾ ਪੇ ਮਰਿਆ ਪਿਆ, ਮੈਨੂੰ ਉਹਦੇ ਨਾਲ ਗੱਡੀ 'ਚ ਹੱਥ ਪਵਾ ਕੇ ਮੇਰੇ ਨਾਲ ਮੇਰੀ ਗੱਡੀ 'ਚ ਤਾਂ ਲੈ ਜਾਓ। ਮੈਂ ਜਿੰਨਾ ਟਾਈਮ ਨੂੰ ਆਪਣੀ ਗੱਡੀ ਅੰਦਰ ਕੱਢਣ ਗਿਆ, ਉਹ ਭੱਜ ਗਿਆ ਜੀ।
ਗਿਆ ਇੱਕ ਹਾਦਸਾ ਹੋਇਆ ਜਿਸ ਕਰਕੇ ਹਾਦਸੇ ਵਿੱਚ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ, ਜਾਣਕਾਰੀ ਸਾਂਝੀ ਕਰਿਓ।
ਉਹ ਰੋਜ਼ਾਨਾ ਦੀ ਤਰ੍ਹਾਂ ਜੀ ਸਵੇਰ ਨੂੰ ਇੱਥੇ ਝਾੜੂ ਲਗਾ ਰਹੇ ਸੀਗੇ ਤਾਂ ਇੱਕ ਗੱਡੀ ਜੋ ਕਿ ਚੰਡੀਗੜ੍ਹ ਸਾਈਡ ਤੋਂ ਆਈ ਬੜੀ ਤੇਜ਼ ਸਪੀਡ ਦੇ ਨਾਲ ਤੇ ਉਹ ਆਪਣਾ ਸੰਤੁਲਨ ਬਹੁਤ ਤੇਜ਼ ਸਪੀਡ ਦੇ ਵਿੱਚ ਸੀਗੀ, ਜਿਹਦਾ ਸੰਤੁਲਨ ਵਿਗੜਿਆ ਤੇ ਉਹ ਮੇਰੇ ਫਾਦਰ ਸਾਹਿਬ ਦੇ ਵਿੱਚ ਟਕਰਾਈ ਤੇ ਉਹਨਾਂ ਦੀ ਡੈਥ ਹੋ ਗਈ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ?
ਇਹ 6 ਵਜੇ ਵੱਜ ਕੇ 6 ਵੱਜ ਕੇ 3-4 ਮਿੰਟ ਦੇ ਉੱਤੇ ਦਾ ਟਾਈਮ ਸੀਗਾ ਜੀ, ਸਵੇਰ ਦਾ।
ਡੈਡੀ ਦਾ ਨਾਮ ਕੀ ਹੈ?
ਡੈਡੀ ਦਾ ਨਾਮ ਧਰਮਵੀਰ ਹੈ ਜੀ, ਸਨ ਆਫ ਦੇਵੀਦਾਸ ਜੀ, ਮਹਿਤਪੁਰ ਲੱਦਣੀ ਤੋਂ ਜੀ।
ਸਾਨੂੰ ਲੱਦਣੀ ਜੀ।
ਲੱਦਣੀ।
ਤੇ ਹੁਣ ਰਹਿੰਦੇ ਆਪਾਂ ਗੜੀ ਗੜੀ।
ਹਾਂਜੀ, ਰਹਿੰਦੇ ਗੜੀ ਕਾਨੂੰਗੋ।
ਤੇ ਕੀ ਇਹ ਵਾਰਦਾਤ ਸਾਰੀ ਸੀਸੀਟੀਵੀ ਵਿੱਚ ਕੈਦ ਹੋਈ ਹੈ?
ਹਾਂਜੀ, ਸਾਰੀ ਵਾਰਦਾਤ ਸੀਸੀਟੀਵੀ ਚ ਕੈਦ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ।
ਗੱਡੀ ਮਤਲਬ ਕਿੱਥੋਂ ਆ ਰਹੀ ਸੀ ਗੱਡੀ?
ਗੱਡੀ ਦਿੱਲੀ ਤੋਂ ਆ ਰਹੀ ਸੀ ਜੀ, ਫਗਵਾੜੇ ਜਾਣਾ ਸੀਗਾ ਜੀ।
ਕਿੰਨੇ ਜਣੇ ਸਵਾਰ ਸੀਗੇ?
ਗੱਡੀ 'ਚ ਤਿੰਨ ਤੋਂ ਚਾਰ ਜਾਣੇ ਸਵਾਰ ਸੀਗੇ ਜੀ।
ਕੋਈ ਕੋਆਪਰੇਟ ਕੀਤਾ ਉਹਨਾਂ ਨੇ ਤੁਹਾਡੇ ਨਾਲ?
ਮੈਂ ਉਹਨਾਂ ਨੂੰ ਕਿਹਾ ਜੀ ਕਿ ਮੇਰੇ ਨਾਲ ਮੇਰਾ ਪੇ ਮਰਿਆ ਪਿਆ, ਮੈਨੂੰ ਉਹਦੇ ਨਾਲ ਗੱਡੀ 'ਚ ਹੱਥ ਪਵਾ ਕੇ ਮੇਰੇ ਨਾਲ ਮੇਰੀ ਗੱਡੀ 'ਚ ਤਾਂ ਲੈ ਜਾਓ। ਮੈਂ ਜਿੰਨਾ ਟਾਈਮ ਨੂੰ ਆਪਣੀ ਗੱਡੀ ਅੰਦਰ ਕੱਢਣ ਗਿਆ, ਉਹ ਭੱਜ ਗਿਆ ਜੀ।